ਆਪਣਾ ਗੁਰੂ ਘਰ ਦੇ ਅੰਦਰ ਤੇ ਇਤਿਹਾਸ ਹੈ ਜੀ। ਛੱਜੂ ਝਿਊਰ ਨੇ ਗੀਤਾ ਦੇ ਅਰਥ ਕਰ ਦਿੱਤੇ ਸੀ ਨਾ ਗੁਰੂ ਹਰਕ੍ਰਿਸ਼ਨ ਪਾਤਸ਼ਾਹੀ ਦੇ ਵੇਲੇ। ਉਹ ਵੇਖੋ ਆਪਣੇ ਆਪ ਨੂੰ ਪੰਡਤ ਅਖਵਾਉਂਦਾ ਸੀ ਵੀ ਮੈਂ ਬੜਾ ਸਿਆਣਾ, ਮੈਂ ਗੀਤਾ ਦੇ ਅਰਥ ਕਰ ਦਿੰਦਾ ਹਾਂ। ਕਿਉਂਕਿ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਇਹੋ ਕਹਿੰਦਾ ਸੀ ਨਾ, ਕਹਿੰਦੇ ਜੀ ਸਾਡੇ ਤੇ ਕ੍ਰਿਸ਼ਨ ਸੀ, ਉਹਨਾਂ ਨੇ ਗੀਤਾ ਲਿਖੀ, ਗੀਤਾ ਉਚਾਰੀ, ਤੇ ਤੁਸੀਂ ਹੋਰ ਥੋੜਾ ਜਿਹਾ ਨਾਂ ਵੱਡਾ ਕਰ ਲਿਆ, ਤੁਸੀਂ ਰਖਾ ਲਿਆ ਜੀ ਹਰਕ੍ਰਿਸ਼ਨ। ਆਪਾਂ ਕਹਿੰਦੇ ਹਾਂ ਜੀ ਗੁਰੂ ਹਰਕ੍ਰਿਸ਼ਨ ਜੀ। ਕਹਿੰਦੇ ਸਾਡੇ ਕ੍ਰਿਸ਼ਨ ਜੀ ਨੇ ਤੇ ਗੀਤਾ ਉਚਾਰਨ ਕੀਤੀ, ਤੇ ਤੁਸੀਂ ਨਾਂ ਹੀ ਵੱਡਾ ਰੱਖ ਲਿਆ ਨਾ ਗੁਰੂ ਹਰਕ੍ਰਿਸ਼ਨ। ਮੈਂ ਤਦ ਮੰਨਾਂ ਜੇ ਤੁਸੀਂ ਗੀਤਾ ਦੇ ਅਰਥ ਕਰਦੇ ਹੋ ਤੇ। ਪਰ ਗੁਰੂ ਪਾਤਸ਼ਾਹ ਕਰ ਸਕਦੇ ਸੀ। ਗੁਰੂ ਪਾਤਸ਼ਾਹ ਕਹਿੰਦੇ ਜਾ ਭਲਿਆ ਜਿਹਨੂੰ ਮਰਜ਼ੀ ਲੈ ਆ, ਇਹ ਗੁਰੂ ਨਾਨਕ ਦਾ ਦਰ ਆ, ਉਹ ਹੀ ਗੀਤਾ ਦੇ ਅਰਥ ਕਰ ਦੇਵੇਗਾ। ਆਪਣੇ ਵੱਲੋਂ ਜਿਹਨੂੰ ਕੋਈ ਸਮਝ ਨਹੀਂ, ਉਹਨੂੰ ਲੈ ਕੇ ਆਇਆ ਸੀ। ਤੇ ਲੈ ਕੇ ਵੀ ਆਇਆ ਛੱਜੂ ਝਿਊਰ ਨੂੰ, ਜਿਹਨੂੰ ਨਾ ਆਪਣੇ ਸਰੀਰ ਦੀ ਨਹੀਂ ਸੁੱਧ ਬੁੱਧ ਸੀ, ਜਿਹਨੇ ਨਾ ਕਦੀ ਗੀਤਾ ਦੇ ਸ਼ਲੋਕ ਸੁਣੇ ਨਾ ਕੁਝ ਹੋਰ। ਉਹਨੂੰ ਇਹ ਸੀ ਵੀ ਗੁਰੂ ਨਾਨਕ ਪਿਤਾ ਦੇ ਘਰ ਦੀ ਮੈਂ ਹੇਠੀ ਕਰਾਂਗਾ, ਵੀ ਵੇਖ ਲਓ ਜੀ ਗੁਰੂ ਨਾਨਕ ਪਿਤਾ ਦਾ ਘਰ ਵੇਖ ਲਓ, ਤੇ ਗੀਤਾ ਦੇ ਅਰਥ ਨਾ ਕਰਾ ਸਕਿਆ ਕਿਸੇ ਕੋਲੋਂ। ਤੇ ਜਦੋਂ ਲੈ ਆਇਆ ਨਾ, ਤੇ ਪੰਡਿਤ ਸ਼ਲੋਕ ਪੜ੍ਹਦਾ ਹੈ ਤੇ ਗੁਰੂ ਪਿਤਾ ਜੀ ਨੇ ਸਿਰ ਦੇ ਉੱਤੇ ਛੜੀ ਰੱਖ ਦਿੱਤੀ। ਉਹ ਗੀਤਾ ਦੇ ਸ਼ਲੋਕ ਪੜ੍ਹਦਾ ਹੈ ਤੇ ਛੱਜੂ ਝਿਊਰ ਇਧਰੋਂ ਗੀਤਾ ਦੇ ਅਰਥ ਕਰਦਾ ਪਿਆ ਹੈ। ਤੇ ਜਦੋਂ ਅਰਥ ਕੀਤੇ ਤੇ ਉਹ ਵੀ ਕਹਿ ਉੱਠਿਆ, ਕਹਿੰਦਾ ਇਹੋ ਜਿਹੇ ਅਰਥ ਤੇ ਅਜੇ ਤੱਕ ਮੈਂ ਨਹੀਂ ਕੀਤੇ, ਇਹੋ ਜਿਹੇ ਅਰਥ ਤੇ ਅੱਜ ਤੱਕ ਮੈਂ ਨਹੀਂ ਕੀਤੇ, ਮੈਂ ਨਹੀਂ ਸੁਣੇ ਅੱਜ ਤੱਕ ਇਹੋ ਜਿਹੇ ਅਰਥ। ਉਹ ਵੀ ਗੁਰੂ ਪਿਤਾ ਦੇ ਚਰਨਾਂ ਦੇ ਉੱਤੇ ਢਹਿ ਪਿਆ ਤੇ ਉਹ ਵੀ ਗੁਰੂ ਦਾ ਸਿੱਖ ਬਣ ਗਿਆ ਸਗੋਂ। ਇਹ ਗੁਰੂ ਦਾ ਘਰ ਇਹੋ ਜਿਹਾ ਹੈ ਜੀ। ਖਲ ਚਤਰ ਬਕੀਤਾ ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ। ਕਹਿੰਦੇ ਭਲਿਓ ਗੁਰੂ ਦੀ ਮਹਿਮਾ ਜੀ ਓਏ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ। ਜਿੰਨੀ ਅੰਦਰ ਦੀ ਸਾਡੀ ਮੈਲ ਹੁੰਦੀ ਨਾ, ਇੱਥੇ ਆ ਕੇ ਧੁੱਪ ਜਾਂਦੀ ਆ। ਕੋਟ ਅੱਗ ਹਰੇ, ਕੋਟ ਦਾ ਭਾਵ ਹੈ ਕਰੋੜਾਂ, ਅੱਗ ਦਾ ਭਾਵ ਹੁੰਦਾ ਹੈ ਪਾਪ। ਕਹਿੰਦੇ ਕਰੋੜਾਂ ਪਾਪ ਨਾਸ਼ ਹੋ ਜਾਂਦੇ ਜੇ ਭਲਿਓ ਐਸ ਗੁਰੂ ਦੀ ਸੰਗਤ ਕੀਤਿਆਂ। ਮੈਲ ਖੋਈ ਅੰਦਰ ਦੀ ਮੈਲ ਜਿਹੜੀ ਸਾਨੂੰ ਪਤਾ ਕਿਹੜੀ ਲੱਗੀ ਜੀ? ਨਿੰਦਿਆ, ਚੁਗਲੀ, ਈਰਖਾ, ਦਵੈਸ਼, ਵਿਸ਼ੇ ਵਿਕਾਰ, ਔਗਣ।